ਲੜਕੇ ਦਾ ਖਰੜ ਤੋਂ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ plus two, date of birth ਉੱਨੀ ਸੌ ਬਾਨਵੇਂ, ਕਾਸਟ ਖੱਤਰੀ ਕੌਸ਼ਲ, ਭੈਣ ਕੋਈ ਨਹੀਂ, ਭਰਾ ਇੱਕ, ਕੰਮ ਪ੍ਰਾਈਵੇਟ ਜੌਬ ਹੈ, ਆਪਣਾ ਘਰ ਖਰੜ ਵਿੱਚ ਹੈ, ਇੱਕ ਫਲੈਟ ਵੀ ਹੈ। ਲੜਕਾ ਮੰਗਲੀਕ ਹੈ, ਲੜਕੀ ਮੰਗਲੀਕ ਹੋਵੇ, ਗਰੀਬ ਪਰਿਵਾਰ ਤੋਂ, ਚੁੰਨੀ ਚੜਾਵਾ ਕਰਨਾ ਹੈ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਕਰੋ ਜੀ ਗੱਲ। ਐਡ ਪਾਉਣ ਲਈ ਉੱਪਰ ਪੀਲੀ ਪੱਟੀ 'ਚ ਸਾਡਾ ਨੰਬਰ ਦਿੱਤਾ ਹੈ, ਹੈਲੋ WhatsApp ਕਰੋ, ਤੁਹਾਨੂੰ ਐਡ ਲਗਵਾਉਣ ਦਾ ਪ੍ਰੋਸੈਸ ਭੇਜ ਦਿੱਤਾ ਜਾਏਗਾ। ਆਪਣਾ ਰਿਸ਼ਤਾ ਅੱਜ ਹੀ ਜਲਦੀ ਐਡ ਲਗਵਾਓ। ਤਰਨਤਾਰਨ ਤੋਂ ਜੀਤ ਸਿੰਘ ਦਾ ਰਿਸ਼ਤਾ ਹੈ ਜੀ ਲੜਕੇ ਦਾ, ਕੱਦ ਪੰਜ ਫੁੱਟ ਦਸ ਇੰਚ, ਪੜ੍ਹਾਈ ਪਲੱਸ ਟੂ ਪਾਸ, ਉਮਰ ਅਠਾਈ ਸਾਲ, ਕਾਸਟ ਜੱਟ, ਭੈਣ ਇੱਕ ਮੈਰਿਡ ਹੈ, ਭਰਾ ਇੱਕ ਇਟਲੀ ਪੀਆਰ ਹੈ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਸਾਰਾ ਡਾਟਾ ਪੜ੍ਹ ਕੇ ਇਹਨਾਂ ਨਾਲ ਗੱਲ ਕਰੋ ਜੀ। ਦੇਖ ਰੇਖ ਕਰਕੇ ਸਾਵਧਾਨੀ ਨਾਲ ਰਿਸ਼ਤਾ ਜੋੜੋ, ਸਾਡਾ ਕੰਮ ਕੇਵਲ ਐਡ ਪਾਉਣ ਦਾ ਹੈ। ਕੈਨੇਡਾ ਪੀਆਰ ਲੜਕੇ ਦਾ ਰਿਸ਼ਤਾ ਯਮੁਨਾ ਨਗਰ ਤੋਂ, ਕੱਦ ਪੰਜ ਫੁੱਟ ਨੌਂ ਇੰਚ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਪੜ੍ਹਾਈ ਬੀਕਾਮ ਪਲੱਸ ਦੋ ਸਾਲ ਡਿਗਰੀ ਕੈਨੇਡਾ, ਕਾਸਟ ਬ੍ਰਾਹਮਣ ਸ਼ਰਮਾ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਕਰੋ ਜੀ ਇਹਨਾਂ ਨਾਲ ਗੱਲ। ਲੜਕੇ ਅਤੇ ਲੜਕੀਆਂ ਦੇ ਰਿਸ਼ਤੇ ਸਾਡੇ ਚੈਨਲ ਤੇ ਦੋਨਾਂ ਦੇ ਹੁੰਦੇ ਨੇ। ਤੁਸੀਂ ਵੀ ਕੋਈ ਐਡ ਲਗਵਾਉਣੀ ਹੈ ਤਾਂ ਉੱਪਰ ਪੀਲੀ ਪੱਟੀ 'ਚ ਨੰਬਰ ਹੈ, ਹੈਲੋ WhatsApp ਭੇਜੋ। ਸਹੀ ਮੇਲ ਵਾਲੇ ਲੋਕ ਤੁਹਾਨੂੰ ਆਪ ਡਾਇਰੈਕਟ ਫੋਨ ਕਰਨਗੇ, ਕਿਸੇ ਵਿਚੋਲੇ ਦੀ ਲੋੜ ਨਹੀਂ ਹੈ। ਨਿਊਜ਼ੀਲੈਂਡ ਤੋਂ ਪੀਆਰ ਲੜਕਾ, ਪਤਾ ਇਹਨਾਂ ਦਾ ਪਟਿਆਲਾ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ diploma in engineering, date of birth ਉੱਨੀ ਸੌ ਛਿਆਨਵੇਂ, ਕਾਸਟ ਖੱਤਰੀ, ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ। ਸਾਰਾ ਡਾਟਾ ਪੜ੍ਹ ਕੇ ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਚੰਗਾ ਰਿਸ਼ਤਾ ਚਾਹੀਦਾ ਤਾਂ ਐਡ ਜ਼ਰੂਰ ਲਗਵਾਓ, ਜਲਦੀ ਰਿਸ਼ਤਾ, ਘੱਟ ਉਡੀਕ। ਅਗਲਾ ਰਿਸ਼ਤਾ ਮੋਗਾ ਤੋਂ ਲੜਕੇ ਦਾ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ plus two, date of birth ਉੱਨੀ ਸੌ ਇਕਾਨਵੇਂ, ਕਾਸਟ ਜੱਟ ਸਿੱਖ, ਭੈਣ ਦੋ, ਭਰਾ ਕੋਈ ਨਹੀਂ, ਕੰਮ ਖੇਤੀਬਾੜੀ, ਦੋ ਕਿੱਲੇ ਜ਼ਮੀਨ। ਲੜਕੀ ਵਧੀਆ ਪਰਿਵਾਰ ਤੋਂ ਹੋਵੇ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਥੱਲੇ ਪਰਿਵਾਰ ਦੇ ਨੰਬਰ ਦਿੱਤੇ ਹੋਏ ਨੇ, ਸਿੱਧੇ ਇਹਨਾਂ ਨਾਲ ਗੱਲ ਕਰੋ ਜੀ। ਰਿਸ਼ਤੇ ਦੀ ਐਡ ਲਵਾਉਣ ਲਈ ਪੀਲੀ ਪੱਟੀ 'ਚ ਜਿਹੜਾ ਉੱਪਰ ਨੰਬਰ ਚੱਲ ਰਿਹਾ ਅੱਸੀ ਪੰਜ ਸੌ ਛਿਆਲੀ ਸੈਂਤੀ ਇੱਕ ਸੌ ਇੱਕ, ਉਸ ਤੇ ਹੈਲੋ ਭੇਜੋ, ਤੁਹਾਨੂੰ ਪ੍ਰੋਸੈਸ ਭੇਜ ਦਿੱਤਾ ਜਾਏਗਾ। ਆਪਣੇ ਰਿਸ਼ਤਿਆਂ ਦੀ ਅੱਜ ਹੀ ਐਡ ਲਗਵਾਓ, ਜਲਦੀ ਰਿਸ਼ਤਾ, ਘੱਟ ਉਡੀਕ। ਸੰਗਰੂਰ ਤੋਂ ਲੜਕੇ ਦਾ ਰਿਸ਼ਤਾ ਜੀ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ tenth pass, date of birth ਦੋ ਹਜ਼ਾਰ, ਕਾਸਟ ਜੱਟ ਸਿੱਖ, ਕੇਸਧਾਰੀ ਲੜਕਾ, ਪੱਗ ਬੰਨ੍ਹਦਾ ਹੈ। ਸਾਰਾ ਡਾਟਾ ਇਹਨਾਂ ਦਾ ਪੜ੍ਹ ਕੇ ਡਾਇਰੈਕਟ ਇਹਨਾਂ ਨਾਲ ਗੱਲ ਕਰੋ ਜੀ। ਦੇਖ ਰੇਖ ਕਰਕੇ ਸਾਵਧਾਨੀ ਨਾਲ ਰਿਸ਼ਤਾ ਜੋੜੋ, ਸਾਡਾ ਕੰਮ ਐਡ ਪਾਉਣ ਦਾ ਹੈ ਜੀ। ਸਹੀ ਮੇਲ ਵਾਲੇ ਲੋਕ ਤੁਹਾਨੂੰ ਆਪ ਹੀ ਫੋਨ ਕਰਦੇ ਨੇ। ਅੱਜ ਹੀ ਐਡ ਪਵਾਓ ਤੇ ਨਤੀਜਾ ਦੇਖੋ। ਉੱਪਰ ਪੀਲੀ ਪੱਟੀ ਵਾਲਾ ਨੰਬਰ ਹੈ ਐਡ ਪਵਾਉਣ ਲਈ। ਕੈਨੇਡਾ ਤੋਂ ਲੜਕੇ ਦਾ ਰਿਸ਼ਤਾ ਹੈ, ਪਤਾ ਤਰਨਤਾਰਨ, ਕੱਦ ਪੰਜ ਫੁੱਟ ਦਸ ਇੰਚ, ਪੜ੍ਹਾਈ plus two and and diploma, date of birth ਉੱਨੀ ਸੌ ਨੜਿੰਨਵੇਂ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਇਹਨਾਂ ਨਾਲ ਸਾਰਾ ਬਾਇਓਡਾਟਾ ਪੜ੍ਹ ਕੇ ਗੱਲ ਕਰੋ ਜੀ। ਚੰਗਾ ਰਿਸ਼ਤਾ ਚਾਹੀਦਾ ਤਾਂ ਐਡ ਜ਼ਰੂਰ ਲਗਵਾਓ। ਕੁਝ ਜ਼ਰੂਰੀ ਧਿਆਨਯੋਗ ਗੱਲਾਂ, ਦੇਖ ਰੇਖ ਕਰਕੇ ਸਾਵਧਾਨੀ ਨਾਲ ਰਿਸ਼ਤਾ ਜੋੜੋ। ਸਾਡਾ ਕੰਮ ਕੇਵਲ ਐਡ ਪਾਉਣ ਦਾ ਹੈ। ਉੱਪਰ ਪੀਲੀ ਪੱਟੀ 'ਚ ਸਾਡਾ ਨੰਬਰ ਦਿੱਤਾ ਹੋਇਆ ਹੈ। ਅਗਰ ਤੁਸੀਂ ਐਡ ਲਗਾਉਣਾ ਚਾਹੁੰਦੇ ਹੋ ਤਾਂ ਹੈਲੋ WhatsApp ਕਰੋ, ਤੁਹਾਨੂੰ ਪ੍ਰੋਸੈਸ ਭੇਜ ਦਿੱਤਾ ਜਾਏਗਾ। ਐਡ ਜ਼ਰੂਰ ਲਗਵਾਓ, ਜਲਦੀ ਰਿਸ਼ਤਾ ਤੇ ਘੱਟ ਉਡੀਕ। ਚੰਗਾ ਰਿਸ਼ਤਾ ਚਾਹੀਦਾ ਤਾਂ ਐਡ ਜ਼ਰੂਰ ਲਗਵਾਉਣੀ ਚਾਹੀਦੀ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।